ਸਾਡੇ ਮਾਨਯੋਗ ਸੀਐਮ ਸਾਹਿਬ ਜਿਹੜੀ ਨਸ਼ਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਕੈਂਪੇਨ ਔਰ ਆਰਗੇਨਾਈਜ਼ ਕ੍ਰਾਈਮ ਦੇ ਔਰ ਸਮਗਲਿੰਗ ਦੇ ਖਿਲਾਫ ਜਿਹੜੀ ਕੈਂਪੇਨ ਹੈ ਉਹਦੇ ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਤਿੰਨ ਦੋਸ਼ੀ ਫੜੇ ਆ ਇਹ ਨਾਰਕੋ ਆਰਮਸ ਤੇ ਹਵਾਲਾ ਨੈਟਵਰਕ ਹੈ ਪੈਨੋਂ ਕਹਿ ਸਕਦੇ ਆ ਇਹ ਤਿੰਨੋਂ ਦੋਸ਼ੀ ਦੋ ਇਹਨਾਂ ਚੋਂ ਜਿਹੜੇ ਹੈਗੇ ਤਰਨਤਨ ਡਿਸਟ੍ਰਿਕਟ ਦੇ ਨੇ ਇੱਕ ਅੰਮ੍ਰਿਤਸਰ ਰੂਰਲ ਦਾ ਦੋ ਜਣੇ ਜਿਹੜੇ ਇਹਦੇ ਚੋਂ ਮੇਨ ਨੇ ਹਰਪ੍ਰੀਤ ਤੇ ਗੁਰਪਾਲ ਇਹ ਮਲੇਸ਼ੀਆ ਗਏ ਸੀਗੇ ਅਲੱਗ-ਅਲੱਗ ਸਮੇਂ ਤੇ ਔਰ ਇਹਨਾਂ ਦਾ ਕਾਮਨ ਕਨੈਕਸ਼ਨ ਬਣਿਆ ਰਾਣਾ ਇੱਕ ਸਮਗਲਰ ਜਿਹੜਾ ਪਹਿਲਾਂ ਵੀ ਬੜਾ ਨਟੋਰੀਅਸ ਹੈਗਾ ਪਾਕਿਸਤਾਨ ਦਾ ਉਸ ਤੋਂ ਬਾਅਦ ਇਹ ਵਾਪਸ ਆਏ ਆ ਕੇ ਕਿਉਂਕਿ ਬਾਰਡਰ ਏਰੀਆ ਨੂੰ ਬਿਲੋਂਗ ਕਰਦੇ ਨੇ ਇਹਨਾਂ ਨੇ ਫੇਰ ਆਪਣਾ ਰਾਸਤਾ ਜਿਹੜਾ ਉਹਨਾਂ ਨੇ ਬਾਹਰ ਰੱਖਿਆ ਉਸ ਤੋਂ ਬਾਅਦ ਕਈ ਸੌਰਟੀਆਂ ਜਿਹੜੀਆਂ ਡਰੋਨ ਰਾਹੀਂ ਸਮਗਲ ਹੋਈਆਂ ਚਾਹੇ ਉਹ ਪਿਸਟਲ ਨੇ ਸਫਿਸਟੀਕੇਟਿਡ ਚਾਹੇ ਹਿਰੋਇਨ ਹੈ ਔਰ ਹਵਾਲੇ ਦਾ ਵੀ ਇਸ ਐਂਗਲ ਬੜਾ ਕਲੀਅਰ ਆਇਆ ਕਿ ਕਿਸ ਤਰ੍ਹਾਂ ਪੈਸਾ ਵਾਪਸ ਪਾਕਿਸਤਾਨ ਨੂੰ ਜਾਂਦਾ ਇਹਦੇ ਟੋਟਲ ਜਿਹੜੀ ਰਿਕਵਰੀ ਹੈ 2 ਕਿਲੋ .02 ਜਿਹੜੀ ਹੈਗੀ ਹੈ ਹਿਰੋਇਨ ਹੈ 4 ਪਿਸਟਲ ਨੇ ਇਹਦੇ ਚ ਇੱਕ ਗਲੌਕ ਹੈ ਤੇ ਤਿੰਨ ਜਿਹੜੇ ਪਿਸਟਲ ਨੇ ਉਹ ਹੈਗੇ ਆ 30 ਬੋਰ ਦੇ ਨਾਲ 3 ਲੱਖ ਡਰਗ ਮੰਨੀ ਹੈ ਔਰ ਇੱਕ ਮੋਟਰਸਾਈਕਲ ਅਬਰਾਮਧ ਹੋਇਆ ਜਿਹੜੀ ਹਰਪ੍ਰੀਤ ਤੇ ਜਿਹੜਾ ਗੁਰਪਾਲ ਨੇ ਇਹ ਇੱਕ ਜਣਾ 2023 ਚ ਗਿਆ 23 ਚ ਵਾਪਸ ਆਇਆ ਸੌਰੀ 7 ਮਹੀਨੇ ਲਾ ਕੇ ਮਲੇਸ਼ੀਆ ਇੱਕ 2022 ਚ ਗਿਆ ਤੇ 23 ਚ ਵਾਪਸ ਆ ਗਿਆ ਸੋ ਜਿਹੜੀ ਇਹਦੇ ਚ ਇੱਕ ਇੰਪੋਰਟੈਂਟ ਗੱਲ ਇਹ ਆਈ ਹੈ ਕਿ ਜਿਹੜਾ ਮਲੇਸ਼ੀਆ ਉਹ ਪਿੱਛੇ ਵੀ ਆਪਾਂ ਡਿਸਕਸ ਕੀਤਾ ਹੈ ਸ਼ੇਅਰ ਕੀਤਾ ਗਿਆ ਸਾਰੇ মিডিਆ ਨਾਲ ਵੀ ਕਿ ਮਲੇਸ਼ੀਆ 'ਚ ਕਾਫੀ ਕ੍ਰਿਮੀਨਲ ਐਕਟੀਵਿਟੀ ਜਿਹੜੀਆਂ ਉਹ ਚੱਲ ਰਹੀਆਂ ਬਿਕਾਉਜ਼ ਉਤੋਂ ਪਾਕਿਸਤਾਨ ਨਾਲ ਲਿੰਕ ਕਰ ਲੈਂਦੇ ਨੇ ਲੋਕ ਫਿਰ ਇੰਡੀਆ ਆ ਕੇ ਉਸ ਰਹਿੰਦੇ ਆ ਬਹੁਤ ਸਾਰੇ ਗੈਂਗਸਟਰ ਵੀ ਜਿਹੜੇ ਆ ਉੱਥੇ ਔਰ ਟਰੋਰ ਮੋਡਿਊਲ 'ਚ ਵੀ ਉੱਥੋਂ ਦੇ ਲੋਕਾਂ ਦਾ ਸ਼ਮੂਲੀਅਤ ਆਈ ਹੈ ਪਹਿਲਾਂ ਸੋ ਇਹਨੂੰ ਵੀ ਆਪਾਂ ਟੇਕ ਅਪ ਕਰਾਂਗੇ ਜਿਹੜੇ ਸੈਂਟਰਲ ਏਜੰਸੀਜ਼ ਨਾਲ ਇਸ ਤੋਂ ਬਾਅਦ ਜਿਹੜਾ ਰਣਜੋਤ ਦੀ ਗ੍ਰਿਫਤਾਰੀ ਹੋਈ ਹੈ ਉਹ ਤੋਂ ਵੀ ਦੋ ਪਿਸਟਲ ਮਿਲੇ ਆ ਉਹ ਚੋਲਾ ਸਾਹ ਦਾ ਰਹਿਣ ਵਾਲਾ ਹੈ ਮੇਨ ਜਿਹੜਾ ਹਵਾਲਾ ਦਾ ਕੰਮ ਉਹ ਕਰਦਾ ਹੈ ਔਰ ਇਹ ਜਿਹੜੇ ਪੈਸੇ ਨੇ ਚਾਹੇ ਉਹ ਵੈਪਨ ਦੀ ਜਿਹੜੀ ਡਿਲੀਵਰੀ ਦੇਦੇ ਨੇ ਜਾਂ ਹੀਰੋਇਨ ਦੇਦੇ ਨੇ ਰਣਜੋਤ ਹੀ ਹੈਂਡਲ ਕਰਦਾ ਸੀ ਔਰ ਵਾਪਸ ਪਾਕਿਸਤਾਨ ਜਾਂਦੇ ਸੀ ਡਿਫਰੈਂਟ ਹਵਾਲਾ ਚੈਨਲ ਤੋਂ ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਆ ਤੋ ਮੈਂ ਸਮਝਦਾ ਵੀ ਇਹ ਬੜਾ ਇੱਕ ਇੰਪੋਰਟੈਂਟ ਜਿਹੜਾ ਵੈਪਨਸ ਦਾ ਨਾਰਕੋ ਔਰ ਹਵਾਲਾ ਇਹ ਮੋਡਿਊਲ ਬਸਟ ਹੋਇਆ ਔਰ ਇਹ ਚ ਫਰਦਰ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਬੜੀ ਇੰਪੋਰਟੈਂਟ ਰਹੇਗੀ ਕਿਉਂਕਿ ਹਵਾਲਾ ਦੇ ਜਿਹੜੇ ਜਿੰਨੇ ਵੀ ਫਾਈਨੈਂਸ਼ੀਅਲ ट्रांजੈਕਸ਼ਨ ਨੇ ਉਹ ਅਸੀਂ ਸਾਰੀਆਂ ਟਰੈਕ ਕਰ ਰਹੇ ਇਹਨਾਂ ਦੀਆਂ ਔਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਕੇ ਕੀਤੀ ਜਾ ਰਹੀ ਹੈ ਇਹਦੇ ਚ ਮੇਨ ਸਾਡੇ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਜਗਵਿੰਦਰ ਸਾਡੇ ਏਡੀਸੀਪੀ ਹਰਮਿੰਦਰ ਜੀ ਏਸੀਪੀ ਸਾਹਿਬ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਔਰ ਉਹਨੇ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹ ਬੜਾ ਅੱਛਾ ਇੰਟੈਲੀਜੈਂਸ ਬੇਸਡ ਆਪਰੇਸ਼ਨ